ਲੇ ਵੀ ਬਾਬਾ ਅੱਜ ਕਰ ਦੇ ਕਿਰਪਾ ਮੈਨੂੰ 50 ਰੁਪਏ ਦੀ ਲੋੜ ਹੈ ਕਰ ਦੇ ਹਾਜਰ ਇਹਦੇ ਚ ਸ਼ਕਤੀ ਹੈ ਨਾ ਅੱਜ ਦਿਹਾੜੀ ਹੋਈ ਹਾ ਤਾਂ ਬੱਕੇ ਹੀ ਸ਼ਕਤੀ ਹੈ ਓਏ ਬਾਬੇ ਚ ਮੰਨ ਕੇ ਬਾਬਾ ਤੇਰੀ ਸ਼ਕਤੀ ਨੂੰ ਏਹੀ ਚੀਜ਼ ਹੋਈ ਹੈ ਚਲ ਆਪ ਲਕੋ ਦਾ ਲੈਣ ਨੂੰ ਤਾਂ ਹਣਾ ਕੋਈ ਦੇਖਦਾ ਤਾਂ ਨਹੀਂ ਹੈਗਾ ਚਿਲਕੋ ਜਾ ਇਹ ਪੰਜਾਰੀ ਮੰਗਦੇ 50 ਰੁਪਏ ਮਿਲ ਗਏ ਰ ਮੈਂ ਵੀ ਦੇਖਣ ਜਾ ਕੇ ਕੀ ਹੈ ਇਹ ਆਪਾ ਮੈਨੂੰ ਵੀ ਤੇਰੇ ਕੋਲ ਸੱਦਿਆ ਰੇ ਸਾਹ ਮਿਲ ਗਿਆ ਵੇ ਆਪਾ ਵੀ ਲਕੋਤ ਨੇ ਆਏ ਰਹੇ ਕਿਥੇ ਕਿਚਨ ਕੋਈ ਹੈ ਇੱਕ ਮਾ। ਇੱਕ ਤਾਂ 50 ਲੈ ਗਿਆ ਬਣਾ ਕੇ ਇੱਕ 200 ਪੀ ਲੈ ਗਿਆ। ਆਪਾਂ ਨੂੰ ਵੀ ਦੇਖਣ ਦੇ ਦੋ ਝੱਟਾ। ਬਾਕਿਆ। ਜਾ। ਇੱਥੇ ਕਿਦਾਂ ਕੰਮ ਹੋ ਗਿਆ।

ਦੇ ਵੀ ਆਪਾ ਲੈ ਵੀ ਆਪਾ ਮੈਨੂੰ ਪਤੀਲੀ ਦੇ ਲੈ ਬਾਬਾ ਪਤੀਲੀ ਪਤੀਲੀ ਜਾਂਦੇ ਬਾਬਾ ਹੈ ਉਹ ਬਿਲਕੁਲ ਕਮਾਲੀ ਕਰਤੀ ਢੱਕਣ ਬਰੀ ਆ ਗਿਆ ਪਤੀਲੀ ਇਹ ਮੱਗੀ ਪਤੀਲੀ ਜੀ ਆਦਾ ਬਣ ਗਿਆ ਖਾਣ ਤਾਰੇ ਨੂੰ ਇੱਥੇ ਗਏ ਈ ਧਰ ਦੇ ਲੈ ਵੀ ਆਪਾ ਪਤਾ ਕੱਠੀ ਮਗਦੇ ਕਦੋਂ ਚੀਜ਼ਾਂ ਹੋਰ ਮਗਣ ਦੇ लाए बि बाबा हिकु चीज़र दे मैनू कैंपर दे पाणीअ वारा मेर खे जो घर छोटा जा ही कैंपर बि बड़ा सोह मिलियो इहा बाबा ई बहुत कर्मा घर आहे सारियूं चीज़ा पूरी करा लाइ किथे तरी इर बाद त सेट कराए बि बाबा लाई चल ची बस मगण थी ਲੈ ਵੀ ਬਾਬਾ ਹੁਣ ਮੈਨੂੰ ਦੇ ਦੇ ਕੈਨ ਕਾਂ ਥੋੜੀ ਮੈਨੂੰ ਨਗਾ ਘੱਟ ਲੱਗਦੀ ਮੇਰੀ ਨਗਾ ਹੀ ਐਨ ਕਾਂ ਦੇ ਦੇ ਮੈਨੂੰ ਹਾਂ ਐ ਘੰਗ ਮਿਲ ਗਿਆ ਹਾਂ ਨਹੀਂ ਅਬ ਸੱਟ ਲੱਗਦੀ ਆ ਇਹ ਠੀਕ ਹੈ ਤਾਂ ਦਿੱਤੀ ਤਾਂ ਦਿੱਤੀ ਲੈ ਵੀ ਬਾਬਾ ਮੈਨੂੰ ਹੁਣ ਬਾਰੀ-ਬਾਰੀ ਮੰਗਣਾ ਔਖਾਗਾ ਹੁਣ ਇੱਕ ਵਾਰੀ ਚ ਸਾਰਾ ਕੰਮ ਕਰ ਦੇ ਜਿੰਨੇ ਵੀ ਜਿੰਨੇ ਵੀ ਸਾਰੇ ਮਨ ਲੈ ਜਿੰਨੇ ਵੀ ਸਨੈਰਾਂ ਕੋਲ ਸੋਨਾ ਪਿਆਗਾ ਹੀਰੇ ਮੋਤੀ ਐ ਜਿੱਥੇ ਵੀ ਜਿੰਨੇ ਵੀ ਪੈਸੇ ਪਿਆ ਬੈਂਕਾਂ ਚ ਸਾਰੇ ਮੈਨੂੰ ਦੇ ਦੇ ਸਾਰੇ ਦੇ ਦੇ ਆਉਂਦੇ ਬਾਬਾ ਆਉਂਦੇ ਆਉਂਦੇ ਤੇਲੀ ਕਿਦਰ ਭੱਜ ਗਈ ਹੁਣ ਬਾਬਾ ਤੇਲੀ ਗੈਬ ਕਰਤੀ ਤੂੰ ਤਾਂ ਹਾਂ ਤੇ ਪਰ ਵੀ ਉੱਟ ਗਿਆ ਹਾਂ ਬਾਬਾ ਕੀ ਗੱਲ ਮਗੀ ਬਾਬਾ ਜਿਹੜੀਆਂ ਤੀਜਾਂ ਮੈਂ ਮੰਗੀਆਂ ਸੀ ਖੋਲੀਆਂ ਤੂੰ ਤਾਂ ਤੁਸੀਂ ਕੌਣ ਜੀ ਆਜੰਤਰ ਮੇਰੀ ਐ ਮੁਰੇ ਪੜਾ ਜਿਹੜੇ ਸਾਮਾਨ ਦੀਆਂ ਮੰਗਾਂ ਲੈਣਾ ਮੈਨੂੰ ਨੰਗ ਕਰ ਦੇਂਗਾ ਤੂੰ Bye-bye. <laughs>